ਬਾਈ ਜੀ, ਆਪਾਂ ਜਿਹੜਾ ਤੁਸੀਂ ਟੌਪਿਕ ਰੱਖਿਆ ਵੀ truck drivers are getting into something, trapped into, ਮੈਨੂੰ ਲੱਗਦਾ ਬਾਈ ਇਹ ਇਕੱਲੇ ਡਰਾਈਵਰਸ ਨਹੀਂ ਹੈਗੇ, the whole city is getting into the trap.
ਜੀ ਜੀ ਜੀ। Whole city ਉਹੀ ਉਹਦੇ ਤੇ ਹੀ ਚੱਲ ਰਹੀ ਸੀਗੀ ਗੱਲ, ਉਹਦੇ ਤੇ ਹੀ ਜਾਊਗੀ ਗੱਲ ਵੀ ਕਿੱਦਾਂ ਹੁੰਦਾ ਉਹ।
ਹਾਂਜੀ।
ਆਪਾਂ ਇਹ ਸਿਰਫ ਬੇਸਿਕ ਪਹਿਲਾਂ ਨਾ ਦੱਸ ਦਈਏ ਵੀ ਕੀ ਵਰਕ ਕਿੱਦਾਂ ਕਰਦਾ ਵਾ, ਹਨਾ। ਉਸ ਤੋਂ ਬਾਅਦ ਜਦੋਂ ਵਰਕ ਦਾ ਤੁਹਾਨੂੰ ਪਤਾ ਲੱਗ ਗਿਆ ਵੀ ਫਿਰ ਪਤਾ ਲੱਗ ਜੂਗਾ ਵੀ ਫਿਰ ਚੀਜ਼ਾਂ ਬੰਦੇ ਨੂੰ ਆਪੇ ਕਲੀਅਰ ਹੋਣ ਲੱਗ ਜਾਂਦੀਆਂ, ਹਨਾ।
ਹਾਂਜੀ ਬਾਈ, ਕਿਉਂਕਿ ਪਿਛਲੇ 2 ਸਾਲ ਤੋਂ ਪਹਿਲਾਂ ਤੱਕ ਨਾ ਹੀ ਕਿਸੇ ਨੇ ਪੁੱਛਿਆ ਸੀ ਵੀ ਕਿਵੇਂ Mortgage ਹੋਊਗੀ, ਨਾ ਹੀ ਕਿਸੇ ਨੇ ਇਹ ਪੁੱਛਿਆ ਸੀ ਬਾਬਾ ਜੀ ਡਾਊਨ ਪੇਮੈਂਟ ਲਿਆਓ 20%, 20% ਕਰ ਲਓ, ਜੇ ਮਰਜ਼ੀ ਕਰ ਲਓ, ਭਾਵੇਂ ਉਧਾਰੇ ਫੜ ਕੇ ਕਰ ਲਓ, ਜਿਵੇਂ ਮਰਜ਼ੀ ਕਰ ਲਓ, 20% ਲਿਆਓ, Mortgage ਹੋ ਜੂਗੀ।
ਜੀ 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 ਹੂੰ ਜੀ ਜੀ ਜੀ
Mortgage is not an issue.
ਜੀ
ਇਹਦਾ ਪਿਛਲੇ 2 ਸਾਲ ਇਹ ਭੱਬੂ ਤਾਰੇ ਦਿਖਾਏ ਆ, ਉਹ ਵੀ ਬੇਸਿਕਲੀ ਕਹਿੰਦੇ ਆਪਣਾ ਜਿਵੇਂ ਕਿ ਥੋੜੀ ਸਖਤੀ ਹੋਈ ਹੈ ਤੇ ਚੰਗੀ ਗੱਲ ਆ, ਆਪਾਂ ਪਹਿਲੇ ਦਿਨ ਤੇ ਕਹਿ ਰਹੇ ਆ।
ਜੀ ਜੀ
ਤੇ ਮੈਂ ਕਹਿੰਦਾ ਜੀ ਅੱਜ ਦੀ ਡੇਟ 'ਚ ਜੇ ਕਿਤੇ ਖੁਦਾ ਨਾ ਖਾਸਤਾ, ਖੁਦਾ ਨਾ ਖਾਸਤਾ ਕਿਤੇ ਇਹ ਕਹਿਣ ਨਾ ਕਿ ਆਪਦੀ ਇਨਕਮਾਂ ਦੁਬਾਰਾ ਲਿਆਓ ਰਿਨਿਊਅਲ ਵੇਲੇ, ਤੇ ਮੈਂ ਕਹਿੰਦਾ ਅੱਧੇ ਰਿਨਿਊਅਲ ਹੀ ਨਹੀਂ ਆਉਣਗੇ।
ਜੀ ਜੀ।
ਬਾਈ ਜੀ, 1.5 ਮਿਲੀਅਨ ਵਾਲਾ ਘਰ 7 ਲੱਖ 'ਚ ਵਿਕੂ, 1.5 ਮਿਲੀਅਨ ਵਾਲਾ।
ਅੱਧਾ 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 ਮੈਨੂੰ ਲੱਗਦਾ 80% ਬਰੈਂਪਟਨ ਬੈਂਕਰਪਟ ਹੋਏ ਨਾ।
ਤੇ ਅੱਧਾ ਭਾਈ ਅੱਧਾ ਮੈਂ ਤੁਸੀਂ ਅੱਧਾ ਬਰੈਂਪਟਨ ਕਹਿੰਦੇ ਹੋ, ਮੈਂ ਤੁਹਾਨੂੰ ਜੇ ਐਡਮਿੰਟਨ ਤੇ ਕੈਲਗਰੀ ਦੀਆਂ ਕਹਾਣੀਆਂ ਸੁਣਾਵਾਂ, ਮਤਲਬ ਵੀ ਅਨਬਲੀਵੇਬਲ।
ਹੂੰ ਹਾਂ ਹਾਂ
ਉਹ ਤਾਂ ਮਤਲਬ ਵੀ ਉਹਨਾਂ ਤੋਂ ਤਾਜ਼ੀ ਤਾਜ਼ੀ ਦੇਖੇ ਸੀ ਵੀ 7 ਲੱਖ ਦਾ ਵੀ ਘਰ ਹੁੰਦਾ।
ਜੀ
ਉਹਨਾਂ ਲਈ ਤਾਂ ਐਡਵੈਂਚਰਸ ਚੀਜ਼ ਸੀ ਵੀ 7 ਲੱਖ ਦਾ ਵੀ ਘਰ ਹੁੰਦਾ, ਨਹੀਂ ਤਾਂ ਕਹਿੰਦੇ 2, 3, 4 ਲੱਖ ਦਾ ਘਰ ਹੁੰਦਾ, ਘਰ ਦੀ ਦਾ ਕੋਈ ਇਸ਼ੂ ਨਹੀਂ ਹੁੰਦਾ ਉਹਨਾਂ ਨੂੰ।
ਜੀ ਜੀ
ਮਤਲਬ ਇਹ ਜਿਹੀ ਐਡਵੈਂਚਰਸ ਕਹਾਣੀਆਂ ਨੇ ਜਿਸ ਸਸਕੈਚੁਅਨ ਵਾਲਿਆਂ ਨੂੰ ਪੁੱਛਦੇ ਆ, ਮਤਲਬ ਸਸਕੈਚੁਅਨ ਦੇ, ਸੌਰੀ ਸਸਕੈਚੁਅਨ ਨਹੀਂ, ਮੈਨੀਟੋਬਾ ਵਾਲਿਆਂ ਨੂੰ ਪੁੱਛਦੇ ਆ ਜਾਂ ਕੈਲਗਰੀ ਐਡਮਿੰਟਨ ਵਾਲਿਆਂ ਨੂੰ ਪੁੱਛਦੇ ਆ, ਉਹਨਾਂ ਨੂੰ ਤਾਂ ਯਕੀਨ ਹੀ ਨਹੀਂ ਆਉਂਦਾ ਸੀ ਵੀ ਇੰਨੇ ਮਹਿੰਗੇ ਵੀ ਘਰ ਹੁੰਦੇ ਆ। ਤੇ ਜੇ ਆਲ ਟੁਗੇਦਰ, ਜਿਵੇਂ ਆਪਾਂ ਪਹਿਲਾਂ ਵੀ ਗੱਲ ਕਰ ਰਹੇ, ਉਹ ਜੇ ਕਿਤੇ ਰਿਨਿਊਅਲ ਤੇ ਲਿਆਉਣ, ਮੈਂ ਇਹ ਗੱਲ ਕਲੀਅਰਿਟੀ ਕਰ, ਇਹ ਇਕੱਲੇ ਆਪਣੇ ਨਹੀਂ ਵੀ ਆਪਾਂ ਕਹੀਏ ਪੰਜਾਬੀ ਆਪਣੀ ਕਮਿਊਨਿਟੀ, ਚਾਈਨੀਜ਼ ਵੀ ਵਿੱਚੇ ਨੇ ਸਰ, ਅਰਬਿਕ ਵੀ ਵਿੱਚੇ ਨੇ ਸਰ, ਹੋਰ ਬੜੇ ਨੇ, ਠੀਕ ਹੈ ਜੀ, ਗੋਰੇ ਵਿੱਚ ਨੂੰ ਹੈਗੇ ਨੇ ਕੁਛ ਜੀ।
ਜੀ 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 ਜੀ
ਅੱਧੇ ਤੋਂ ਵੱਧ ਤਾਂ ਰਿਨਿਊਅਲ ਲਈ ਕੁਆਲੀਫਾਈ ਨਹੀਂ ਕਰ ਸਕਦੇ 4 ਲੱਖ ਦੇ ਘਰ ਨੂੰ, ਇਨਕਮ ਹੀ ਹੈ ਨਹੀਂ ਕੁਆਲੀਫਾਈ, ਕਿਉਂਕਿ ਗੱਡੀਆਂ ਦੇ ਲੋਨ ਵੀ ਸਾਰੇ ਨਾਰਮਲ ਦੇ ਹੈਗੇ ਆ, ਕਿਸੇ ਦਾ ਕੋਈ ਸੀਆਰਏ ਦੀਆਂ ਪੇਮੈਂਟਾਂ ਵੀ ਜਾ ਰਹੀਆਂ ਨੇ ਗੋਰੇ ਉਹਨਾਂ ਦੀਆਂ, ਕੁਝ ਹੋਰ ਲੋਨਸ ਵੀ ਹੈਗੇ ਨੇ, ਮਤਲਬ ਵੀ it is that Messi.
ਜੀ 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 ਹੂੰ ਜੀ ਜੀ
ਮੈਂ ਤਾਂ ਸਿਰਫ ਇੰਨੀ ਗੱਲ ਕਹਿਣ ਨੂੰ ਕਿਹਾ ਵੀ ਟਰੱਕ ਡਰਾਈਵਰ ਨੂੰ ਇਕੱਲਾ ਨਾ ਟਰੈਪ ਕਰੋ, ਇਹਨੂੰ ਸਾਰੇ ਥੋੜਾ ਚੇਂਜ ਕਰ ਲਈਏ, ਸਭ ਨੂੰ ਹੀ ਕਰ ਲਈਏ, ਸਭ ਹੀ ਟਰੈਪ ਹੈ।
ਜੀ।
ਬਾਕੀ ਬਾਈ ਜੀ ਜਿਹੜਾ ਆਹ ਤੁਸੀਂ ਕਹਿੰਦੇ ਹੋ ਟਰੈਪ।
ਆਵਾਜ਼ ਕੱਟ ਹੋ ਗਈ ਸੀ ਪਿੰਦਰ ਭਾਈ ਥੋੜੀ।
ਕਲੈਰਿਟੀ ਚ ਮੈਨੂੰ ਦੱਸਤਾ ਵੀ ਬਾਈ ਕਰ ਲਓ ਤਿਆਰੀ।
ਤੁਹਾਡੀ ਆਵਾਜ਼ ਕੱਟ ਹੋ ਗਈ ਸੀ ਪਿੰਦਰ ਭਾਈ।
ਮੈਂ ਕਿਹਾ ਜੀ, ਮੇਰੇ ਅਕਾਊਂਟੈਂਟ ਨੇ ਕਲੈਰਿਟੀ ਚ ਮੈਨੂੰ ਦੱਸਤਾ, ਕਰ ਲਓ ਤਿਆਰੀ, you are done on this, make sure you have the everything, WBSI, everything set up, you got 90 days.
ਜਿਹੜੇ ਆਹ
ਆਹ ਜਿਹੜਾ ਟਰੈਪ ਸੀ ਨਾ, ਇਹ ਟਰੈਪ ਤੱਕ ਕਹਿਤਾ, ਕਲੈਰਿਟੀ ਚ ਕਹਿਤਾ।
ਡਰਾਈਵਰ ਇੰਕ।
ਹਾਂਜੀ, ਕਲੈਰਿਟੀ ਚ ਕਹਿਤਾ ਉਹਨੇ, you want to do some ਤੇ ਉਹ ਕਿਹਾ ਆਹ ਚੀਜ਼ਾਂ ਨੇ, ਆਹ ਡਾਕੂਮੈਂਟਸ ਮੈਨੂੰ ਚਾਹੀਦੇ ਨੇ, ਆਹ ਤੇਰੇ ਤੋਂ ਇੰਸ਼ੋਰੈਂਸ ਪਾਲਿਸੀ ਚਾਹੀਦੀ ਹੈ, ਜੇ ਤੂੰ ਨਹੀਂ ਕਰਨਾ ਚਾਹੁੰਦਾ ਮੈਨੂੰ ਕੋਈ ਫਰਕ ਨਹੀਂ ਪੈਂਦਾ, ਮੈਂ ਕਰ ਦਿੰਦਾ and you are on your own, ਕੱਲ੍ਹ ਆਡਿਟ ਆ ਗਿਆ।
ਠੀਕ ਹੈ।
ਮੈਂ ਕੁਝ ਹੈਲਪ ਨਹੀਂ ਕਰ ਪਾਉਂਗਾ। ਇਹ ਕਲੈਰਿਟੀ ਜੀ। ਧੰਨਵਾਦ ਬਾਈ ਜੀ, ਇੰਨਾ ਕੁ ਟਾਈਮ ਲੈਣਾ ਸੀ ਤੁਹਾਡਾ, ਬਾਹਲਾ ਨਹੀਂ। ਬਾਕੀ ਬਾਈ ਜੀ ਦੀ ਗੱਲ ਸੁਣ ਕੇ।
thank you by, thank you, thank you.